ਇੱਕ ਬਿਆਨ ਆਇਆ ਹਰਸਿਮਰਤ ਕੌਰ ਦਾ। ਹਾਲਾਂਕਿ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ, ਉਹ ਬਿਲਕੁਲ ਵੀ ਪ੍ਰਚਾਰ ਕਰਨ ਨਹੀਂ ਗਏ। ਬਾਦਲ ਸਾਹਿਬ, ਬਾਦਲ ਪਰਿਵਾਰ ਵੀ ਦਿੱਲੀ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਚੋਂ ਗਾਇਬ ਰਿਹਾ। ਉਹਦਾ ਕਾਰਨ ਵੀ ਤੁਸੀਂ ਸਮਝ ਸਕਦੇ ਹੋ ਕਿ ਲੋਕ ਇਹਨਾਂ ਨੂੰ ਹੁਣ ਅਸੈਪਟ ਨਹੀਂ ਕਰ ਰਹੇ। ਲੋਕ ਇਹਨਾਂ ਤੋਂ ਸਵਾਲ ਪੁੱਛ ਰਹੇ ਨੇ ਕਿ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਸੀ, ਇੱਕ ਵੀ ਬੰਦਾ ਕਿਉਂ ਨਹੀਂ ਫੜਿਆ ਗਿਆ? ਜਦ ਕਿ ਤੁਹਾਡੇ ਕੋਈ ਕੋਈ ਜੁੱਤੀ ਵਗਾ ਕੇ ਮਾਰੇ ਤੇ ਜੁੱਤੀ ਵੱਜੇ ਵੀ ਨਾ, ਉਹ ਬੰਦੇ ਨੂੰ ਅੱਧੇ ਘੰਟੇ 'ਚ ਹੀ ਪਤਾ ਨਹੀਂ ਕਿਹੜੇ ਸੀਸੀਟੀਵੀ ਕੈਮਰਿਆਂ ਰਾਹੀਂ ਤੁਸੀਂ ਲੱਭ ਲੈਂਦੇ ਹੋ, ਫੜ ਲੈਂਦੇ ਹੋ। ਤੇ ਸਾਡਾ ਜਿਹੜਾ ਸ਼ਬਦ ਗੁਰੂ ਹੈ, ਜੋ ਸਾਡੇ ਆਪਦੇ ਘਰੇ ਹੀ ਸੁਰੱਖਿਅਤ ਨਹੀਂ ਹੈਗਾ, ਫਿਰ ਅਸੀਂ ਹੋਰ ਕਿਤੋਂ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਸੋ ਇਹਨਾਂ ਸਵਾਲਾਂ ਦੇ ਜਵਾਬ ਬਾਦਲ ਪਰਿਵਾਰ ਕੋਲੇ ਜਾਂ ਅਕਾਲੀ ਦਲ ਕੋਲੇ ਹੈ ਨਹੀਂ। ਇਸ ਕਰਕੇ ਉਹਨਾਂ ਨੇ ਇਸ ਵਾਰ ਬਿਹਤਰ ਸਮਝਿਆ ਕਿ ਆਪਾਂ ਦਿੱਲੀ ਦੀਆਂ ਸੰਗਤਾਂ ਦੇ ਮੱਥੇ ਨਾ ਹੀ ਲੱਗੀਏ। ਅੱਜ ਹਰਸਿਮਰਤ ਕੌਰ ਦਾ ਇੱਕ ਬਿਆਨ ਆਇਆ ਕਿ ਸਾਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ ਦਿੱਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਵਿੱਚ ਇੱਕ ਮੌਕਾ ਸਾਨੂੰ ਹੋਰ ਦੇਣਾ ਚਾਹੀਦਾ ਤਾਂ ਕਿ ਜਿਹੜੀ ਸਿੱਖੀ ਨਾਲ ਸੰਬੰਧਿਤ ਸਾਡੇ ਸੁਪਨੇ ਨੇ, ਸਿੱਖੀ ਨਾਲ ਸੰਬੰਧਿਤ ਸਾਡੇ ਇਰਾਦੇ ਨੇ, ਉਹ ਹਜੇ ਅਧੂਰੇ ਨੇ, ਉਹਨਾਂ ਨੂੰ ਪੂਰੇ ਕਰਨ, ਨੇਪਰੇ ਚਾੜਨ ਦਾ ਮੌਕਾ ਮਿਲਣਾ ਚਾਹੀਦਾ। ਪਹਿਲੀ ਗੱਲ ਤਾਂ ਹਰਸਿਮਰਤ ਕੌਰ ਜੀ, ਟੈਕਨੀਕਲੀ ਤੁਸੀਂ ਬਹੁਤ ਰੋਂਗ ਹੋ। ਅਕਾਲੀ ਦਲ ਤਾਂ ਲੜ ਹੀ ਨਹੀਂ ਸਕਦਾ ਧਾਰਮਿਕ ਇਲੈਕਸ਼ਨ। ਤੁਸੀਂ ਕਿਵੇਂ ਕਹਤਾ ਕਿ ਸਾਨੂੰ ਇੱਕ ਮੌਕਾ ਹੋਰ ਦਿਓ? ਇੱਕ ਹਾਈ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹਜੇ ਤੱਕ ਕਿ ਇੱਕ ਪੋਲੀਟੀਕਲ ਪਾਰਟੀ ਧਾਰਮਿਕ ਇਲੈਕਸ਼ਨਾਂ ਕਿਵੇਂ ਲੜ ਸਕਦੀ ਹੈ, ਤੇ ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਹੋ ਕਿ ਸਾਨੂੰ ਇੱਕ ਮੌਕਾ ਹੋਰ ਦਿਓ? ਇਹਦਾ ਮਤਲਬ ਤੁਹਾਨੂੰ ਹਜੇ ਇਸ ਗੱਲ ਤੇ ਪਤਾ ਨਹੀਂ ਹੈਗਾ। ਤੁਸੀਂ ਕਿਤੇ ਤੁਹਾਡੇ ਦਿਲੋਂ ਸੱਚਾਈ ਨਿਕਲ ਗਈ। ਆਮ ਤੌਰ ਤੇ ਬਾਦਲ ਸਾਹਿਬ ਇਸ ਗੱਲ ਨੂੰ ਡਿਨਾਈ ਕਰਦੇ ਨੇ ਕਿ ਸਾਡਾ ਤਾਂ ਜੀ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨਾਲ ਕੋਈ ਸੰਬੰਧ ਹੀ ਨਹੀਂ। ਨੰਬਰ ਦੋ, ਇਹਦਾ ਮਤਲਬ ਤੁਸੀਂ ਇੱਕ ਮੌਕਾ ਹੋਰ ਮੰਗ ਰਹੇ ਹੋ ਕਿ ਪੰਜਾਬ 'ਚ ਤਾਂ ਅਸੀਂ ਸਿੱਖੀ ਨੂੰ ਬਰਬਾਦ ਕਰਤਾ, ਪੰਜਾਬ 'ਚ ਤਾਂ ਸਿੱਖੀ ਦਾ ਜਿੰਨਾ ਨੁਕਸਾਨ ਅਬਦਾਲੀ ਨੇ ਨਹੀਂ ਕੀਤਾ ਸੀ, ਅਸੀਂ ਓਨਾ ਕਰਤਾ, ਦਿੱਲੀ 'ਚ ਥੋੜਾ ਜਿਹਾ ਹਜੇ ਸਾਥੋਂ ਘੱਟ ਨੁਕਸਾਨ ਹੋਇਆ, ਸਾਨੂੰ ਇੱਕ ਮੌਕਾ ਹੋਰ ਦਿਓ ਨਾ। ਇਸ ਗੱਲ ਦਾ ਮੌਕਾ ਮੰਗ ਰਹੇ ਹੋ ਤੁਸੀਂ। ਥੋੜਾ ਜਿਹਾ ਅਕਲ ਨੂੰ ਹੱਥ ਮਾਰੋ ਜੀ, ਥੋੜਾ ਜਿਹਾ ਸ਼ਰਮ ਕਰ ਲਓ ਕਿ ਤੁਸੀਂ ਕਿਸ ਹੱਦ ਤੱਕ ਜਿਹੜਾ ਧਰਮ ਨੂੰ ਥੱਲੇ ਗੇਰਤਾ, ਕਿਸ ਹੱਦ ਤੱਕ ਤੁਸੀਂ ਗੁਰਦੁਆਰਿਆਂ ਦੀਆਂ ਗੋਲਕਾਂ ਨੂੰ ਦੋਨੇ ਹੱਥੀਂ ਲੁੱਟਿਆ। ਇਹ ਬੱਚੇ ਬੱਚੇ ਨੂੰ ਪਤਾ ਹੈ ਸਿਕੰਦਰ ਮਲੂਕਾ ਕਿਸ ਤਰ੍ਹਾਂ ਅਰਦਾਸ ਦੀ ਪੈਰੋਡੀ ਕਰ ਰਹੇ ਨੇ, ਕਿਸ ਤਰ੍ਹਾਂ ਉਹਨਾਂ ਨੇ ਬੇਅਦਬੀ ਕੀਤੀ ਅਰਦਾਸ ਦੀ, ਤੇ ਉਹਨਾਂ ਨੂੰ ਜਿਹੜੀ ਸਜ਼ਾ ਵੀ ਦਿੱਤੀ, ਉਹ ਸਜ਼ਾ ਉਹਨਾਂ ਨੇ ਭੁਗਤੀ ਹੋਈ ਨਹੀਂ, ਫਿਰ ਦੁਬਾਰੇ ਸਜ਼ਾ ਦਿੱਤੀ। ਸੋ ਕਿਰਪਾ ਕਰਕੇ ਹੁਣ ਬਖਸ਼ ਦਿਓ। ਪਹਿਲਾਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਆਜ਼ਾਦ ਕਰਾਏ ਸੀ, ਹੁਣ ਇਹ ਅੱਜ ਮਾਡਰਨ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਰਦਾ ਜਿਹੜੇ ਆਜ਼ਾਦ ਕਰਾਉਣੇ ਪੈਣਗੇ। ਸੋ ਦਿੱਲੀ ਦੀ ਸੰਗਤ ਨੂੰ ਮੇਰੀ ਬੇਨਤੀ ਹੈ, ਆਪਣੇ ਮਨ ਦੀ ਸੁਣੋ, ਗੁਰੂ ਗ੍ਰੰਥ ਸਾਹਿਬ ਜੀ ਦੀ ਸੁਣੋ, ਗੁਰੂਆਂ ਦੀਆਂ ਕੁਰਬਾਨੀਆਂ ਨੂੰ ਧਿਆਨ 'ਚ ਰੱਖਦੇ ਹੋਏ, ਉਹਨਾਂ ਨੇ ਜ਼ੁਲਮਾਂ ਖਿਲਾਫ ਜਿਹੜੀ ਲੜਾਈ ਲੜੀ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ, ਮੈਂ ਨਹੀਂ ਕਹਿੰਦਾ ਕਿਹਨੂੰ ਵੋਟਾਂ ਪਾਓ, ਜਿਹੜਾ ਬੰਦਾ ਚੰਗਾ ਲੱਗਦਾ, ਜਿਹੜਾ ਤੁਹਾਨੂੰ ਲੱਗਦਾ ਕਿ ਬੰਦਾ ਗੁਰਦੁਆਰਾ ਸੰਭਾਲ ਕਰ ਸਕਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜਾ ਗੁਰਦੁਆਰਿਆਂ ਦੀ ਸੇਵਾ ਸੰਭਾਲ। ਅਸੀਂ ਹਰ ਹਰ ਰੋਜ਼ ਅਰਦਾਸ ਦੇ ਵਿੱਚ ਇਹ ਮੰਗਦੇ ਹਾਂ ਕਿ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੀ ਸੇਵਾ ਸੰਭਾਲ ਦਾ ਉਹਨਾਂ ਦੀ ਸੇਵਾ ਸੰਭਾਲ ਦਾ ਜਿੰਮਾ ਖਾਲਸਾ ਜੀ ਨੂੰ ਬਖਸ਼ੋ। ਅਸੀਂ ਜਿਹੜੇ ਗੁਰਦੁਆਰਾ ਸਾਹਿਬ ਸਾਡੇ ਬਾਹਰਲੇ ਮੁਲਕਾਂ 'ਚ ਹੱਦਾਂ ਤੋਂ ਪਾਰ ਵੀ ਰਹਿ ਗਏ, ਅਸੀਂ ਉਹਨਾਂ ਦੀ ਸੇਵਾ ਸੰਭਾਲ ਕਰਨ ਦੀ ਵੀ ਅਰਦਾਸ ਕਰਦੇ ਹਾਂ ਕਿ ਸਾਨੂੰ ਉਹਦੀ ਜ਼ਿੰਮੇਵਾਰੀ ਦਿਓ। ਸੋ ਜੇ ਤੁਹਾਨੂੰ ਲੱਗਦਾ ਕਿ ਇਹ ਬੰਦੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੇ ਵਿੱਚ ਟਾਈਮ ਕੱਢ ਸਕਦੇ ਨੇ ਤੇ ਇਹਨਾਂ ਦੀ ਨਜ਼ਰ ਗੋਲਕਾਂ ਤੇ ਨਹੀਂ ਹੈਗੀ, ਉਹਨਾਂ ਬੰਦਿਆਂ ਨੂੰ, ਵਿਦਵਾਨ ਲੋਕਾਂ ਨੂੰ, ਜਿਨ੍ਹਾਂ ਨੂੰ ਸਿੱਖੀ ਦਾ, ਜਿਨ੍ਹਾਂ ਨੂੰ ਧਰਮ ਬਾਰੇ ਨੌਲੇਜ ਹੈ, ਵਿਚਾਰ ਵਟਾਂਦਰੇ ਕਰ ਸਕਦੇ ਨੇ, ਕੱਲ੍ਹ ਨੂੰ ਲੋੜ ਪੈਣ ਤੇ ਕਿਸੇ ਟੀਵੀ ਤੇ ਡਿਬੇਟ ਹੋਣ ਤੇ ਜਾਂ ਕੋਈ ਧਾਰਮਿਕ ਕੋਈ ਸੰਮੇਲਨ ਹੋਣ ਤੇ ਉਹ ਆਪਣਾ ਪੱਖ ਵੀ ਰੱਖ ਸਕਣ, ਉਹੋ ਜਿਹੇ ਬੰਦਿਆਂ ਨੂੰ ਚੁਣੋ ਤਾਂ ਕਿ ਸਾਡਾ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਧਰਮ, ਦੁਨੀਆ ਦੇ ਵਿੱਚ ਸਭ ਤੋਂ ਮਹਾਨ ਸਾਡਾ ਧਰਮ ਜਿਹੜਾ ਸਰਬੱਤ ਦਾ ਭਲਾ ਮੰਗਦਾ, ਦੁਨੀਆ 'ਚ ਕੋਈ ਧਰਮ ਇਹੋ ਜਿਹਾ ਨਹੀਂ ਜਿਹੜਾ ਤੁਹਾਨੂੰ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਖਾਣਾ ਖਵਾਉਂਦਾ ਹੋਵੇ, ਲੰਗਰ ਛਕਾਉਂਦਾ ਹੋਵੇ। ਦੁਨੀਆ 'ਚ ਕੋਈ ਧਰਮ ਇਹੋ ਜਿਹਾ ਨਹੀਂ ਜਿਹੜਾ ਤੁਹਾਨੂੰ ਫ੍ਰੀ ਦੇ ਵਿੱਚ ਰਹਿਣ ਲਈ ਕਮਰੇ ਜਾਂ ਸਰਾਂ ਦਿੰਦਾ ਹੋਵੇ। ਸੋ ਸਾਡਾ ਜਿਹੜਾ ਧਰਮ ਹੈ ਉਹ ਸਰਬੱਤ ਦਾ ਭਲਾ ਮੰਗਦਾ ਹੈ, ਉਹ ਨੇਚਰ, ਕੁਦਰਤ ਦਾ ਜਿਹੜਾ ਭਲਾਈ ਮੰਗਣ ਦਾ ਸਾਡਾ ਗ੍ਰੰਥ ਹੈ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਅਸੀਂ ਕੁਦਰਤ ਨੂੰ ਪਿਆਰ ਕਰਨ ਵਾਲਾ ਸਾਡਾ ਗ੍ਰੰਥ ਹੈ। ਪਾਣੀ ਨੂੰ ਪਿਤਾ ਦਾ ਦਰਜਾ, ਪਵਨ ਹਵਾ ਨੂੰ ਗੁਰੂ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ ਦੇਣ ਵਾਲਾ ਸਾਡਾ ਗ੍ਰੰਥ ਹੈ, ਸਾਡੇ ਗੁਰੂਆਂ ਦੀਆਂ ਲਿਖਤਾਂ ਨੇ। ਤੇ ਸੂਝਵਾਨ ਤੇ ਚੰਗੇ ਵਿਦਵਾਨ ਲੋਕਾਂ ਨੂੰ ਜ਼ਰੂਰ ਚੁਣਿਓ। ਤੇ ਜਿਹੜੇ ਪੈਸੇ ਵੰਡਦੇ ਨੇ ਜਾਂ ਜਿਹੜੇ ਤੁਹਾਨੂੰ ਕਿਸੇ ਤਰੀਕੇ ਨਾਲ ਲਾਲਚ ਦਿੰਦੇ ਨੇ, ਉਹਨਾਂ ਤੋਂ ਬਚਿਓ, ਕਿਉਂਕਿ ਜਿਹੜੇ ਤੁਹਾਨੂੰ ਇੱਕ ਇੱਕ ਦਿਨ ਦਾ ਲਾਲਚ ਦਿੰਦੇ ਨੇ, ਉਹ ਪੰਜ ਸਾਲ ਤੁਹਾਡੇ ਸਵਾਰਥਾਂ ਨੂੰ ਵੇਚਣਗੇ, ਆਪਣੇ ਸਵਾਰਥਾਂ ਪਿੱਛੇ ਤੁਹਾਡੇ ਹਿੱਤਾਂ ਨੂੰ ਵੇਚਣਗੇ। ਦੂਜੇ ਨੰਬਰ ਤੇ ਇੱਕ ਜਿਹੜਾ ਬਿਆਨ ਆਇਆ ਅੱਜ ਡੀਜੀਪੀ ਪੰਜਾਬ ਦਾ ਕਿ ਚੋਣ ਨਤੀਜਿਆਂ ਤੋਂ ਬਾਅਦ ਗੈਂਗਸਟਰਾਂ ਦੇ ਖਿਲਾਫ ਸਖਤ ਕਾਨੂੰਨ ਬਣੂਗਾ। ਬੜੀ ਅੱਛੀ ਗੱਲ ਹੈ ਕਿ ਚੋਣ ਨਤੀਜਿਆਂ ਤੋਂ ਬਾਅਦ ਸਖਤ ਕਾਨੂੰਨ ਬਣਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ ਅਫਸਰਾਂ 'ਚ, ਪਰ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਇੱਥੇ ਕਿ ਚੋਣ ਨਤੀਜਿਆਂ ਤੋਂ ਪਹਿਲਾਂ ਕਿਉਂ ਨਹੀਂ ਬਣੇ ਇਹ ਕਾਨੂੰਨ? ਕਿੰਨੇ ਮਾਵਾਂ ਦੇ ਪੁੱਤ ਮਰਵਾਤੇ ਜੀ ਗੈਂਗ ਲੜਾਈਆਂ 'ਚ, ਵੀਹ ਵੀਹ ਇੱਕੀ ਇੱਕੀ ਸਾਲ ਦੇ ਜਵਾਕ ਉਹ ਪਿਸਤੌਲੋਂ ਪਿਸਤੌਲੀ ਖੇਡਣ ਲਾਤੇ ਇਹਨਾਂ ਨੇ ਲੀਡਰਾਂ ਨੇ। ਇਹ 'ਚ ਉਹਨਾਂ ਦਾ ਕਸੂਰ ਨਹੀਂ ਮੁੰਡਿਆਂ ਦਾ, ਇਹ ਲੀਡਰਾਂ ਨੇ ਉਹਨਾਂ ਨੂੰ ਕਾਲਜਾਂ 'ਚ, ਸਕੂਲਾਂ 'ਚ ਸ਼ਕਤੀਆਂ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਭੜਕਾਤਾ, ਆਪਦੀਆਂ ਵੋਟਾਂ ਵਾਸਤੇ, ਆਪਦੇ ਮਕਸਦਾਂ ਵਾਸਤੇ ਵਰਤ ਕੇ, ਉਹ ਤੋਂ ਬਾਅਦ ਮੌਲੇ ਬਲਦ ਵਾਂਗੂ ਛੱਡਤੇ। ਉਸ ਤੋਂ ਬਾਅਦ ਉਹਨਾਂ ਕੋਲੇ ਪਿਸਤੌਲ ਆ ਗਏ, ਦੁਸ਼ਮਣੀਆਂ ਪੈ ਗਈਆਂ ਦੂਜਿਆਂ ਇੱਕ ਦੂਜਿਆਂ ਨਾਲ, ਫਿਰ ਉਹ ਹੁਣ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਕੈਨੇਡਾ ਦੇ ਵਿੱਚ ਇੱਕ ਅਖਬਾਰ 'ਚ ਪੜ੍ਹਿਆ ਸੀ ਇੱਕ ਵਾਰੀ ਕਿ ਜਿਹੜੇ ਗੈਂਗਸਟਰ ਨੇ ਚਾਹੇ ਉਹ ਡਰੱਗਸ ਵਾਲੇ ਨੇ, ਚਾਹੇ ਦੂਜੇ ਗੈਂਗਸਟਰ ਨੇ, ਉਹਨਾਂ ਦੀ ਐਵਰੇਜ ਏਜ ਤੇਈ ਤੋਂ ਚੌਵੀ ਸਾਲ ਹੈ। ਜੇ ਉਹ ਗੈਂਗ ਛੱਡ ਕੇ ਬਾਹਰ ਜਾਂਦੇ ਨੇ, ਆਮ ਆਮ ਜ਼ਿੰਦਗੀ 'ਚ ਆਉਂਦੇ ਨੇ, ਤਾਂ ਗੈਂਗ ਮਾ ਗੈਂਗ ਵਾਲੇ ਮਾਰ ਦਿੰਦੇ ਨੇ, ਤੇ ਜੇ ਨਹੀਂ ਛੱਡਦੇ, ਗੈਂਗ 'ਚ ਰਹਿੰਦੇ ਨੇ, ਤਾਂ ਪੁਲਿਸ ਦੇ ਐਨਕਾਊਂਟਰ 'ਚ ਮਰ ਜਾਂਦੇ ਨੇ। ਸੋ ਵੀਰੋ, ਇਸ ਗੱਲ ਦਾ ਮੈਨੂੰ ਦੁੱਖ ਹੈ ਕਿ ਡੀਜੀਪੀ ਪੰਜਾਬ ਕਹਿ ਰਿਹਾ ਕਿ ਚੋਣ ਨਤੀਜਿਆਂ ਤੋਂ ਬਾਅਦ ਬਣਾਵਾਂਗੇ ਕਾਨੂੰਨ। ਇਹਦਾ ਮਤਲਬ ਪਹਿਲਾਂ ਕਾਨੂੰਨ ਤੋਂ ਬਿਨਾਂ ਹੀ ਚੱਲਦਾ ਰਿਹਾ ਕੰਮ। ਇਹਦਾ ਮਤਲਬ ਪਹਿਲਾਂ ਜਿਹੜੇ ਕੋਈ ਨਾਭਾ ਜੇਲ੍ਹ ਚੋਂ ਭੱਜ ਗਿਆ, ਕੋਈ ਕਿਤੇ ਲੜਾਈਆਂ ਹੋ ਗਈਆਂ, ਤਾਂ ਮਤਲਬ ਸਭ ਲੀਡਰਾਂ ਦੀ ਸ਼ਹਿ ਤੇ ਹੋਇਆ ਕੰਮ। ਸੋ ਦੋਸਤੋ, ਹੌਲੀ ਹੌਲੀ ਇਹਨਾਂ ਦੇ ਖੁਲਾਸੇ ਹੁੰਦੇ ਰਹਿਣਗੇ। ਅਸੀਂ ਵੀ ਮੌਕੇ ਮੌਕੇ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਅੱਜ ਨਕੋਦਰ ਜਾਣਾ, ਸਾਰੇ ਪੰਜਾਬ ਦੇ ਵਲੰਟੀਅਰਾਂ ਦੀ, ਅਹੁਦੇਦਾਰਾਂ ਦੀ, ਕੈਂਡੀਡੇਟਾਂ ਦੀ ਇੱਕ ਮੀਟਿੰਗ ਹੈ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਇੱਕ ਦੂਜੇ ਨੂੰ ਮਿਲਣ ਦਾ ਘੱਟ ਮੌਕਾ ਮਿਲਿਆ। ਸੋ ਇੱਕ ਵਾਰੀ ਦੁਬਾਰਾ ਇਕੱਠੇ ਹੋ ਕੇ, ਇੱਕ ਵਾਰੀ ਫੇਰ ਹੱਥ ਨਾਲ ਹੱਥ ਮਿਲਾ ਕੇ, ਇੱਕ ਵਾਰੀ ਫੇਰ ਇਨਕਲਾਬ ਦੇ ਜਿੰਦਾਬਾਦ ਦੇ ਨਾਅਰੇ ਲਾ ਕੇ ਅਸੀਂ ਪੰਜਾਬ ਦੀ ਜਿਹੜੀ ਇਹ ਆਜ਼ਾਦੀ ਦੀ ਦੂਜੀ ਲੜਾਈ ਹੈ, ਉਹਨੂੰ ਲੜਨ ਵਾਸਤੇ, ਔਰ ਹੋਪਫੁਲੀ ਪਰਮਾਤਮਾ ਦੀ ਕਿਰਪਾ ਰਹੀ ਤਾਂ ਗਿਆਰਾਂ ਮਾਰਚ ਨੂੰ ਜਿੱਤਣ ਤੋਂ ਬਾਅਦ ਦੁਬਾਰਾ ਪੰਜਾਬ ਦੀ ਲੜਾਈ ਨੂੰ ਲੜਨ ਵਾਸਤੇ ਅਸੀਂ ਆਪਣੇ ਇੱਕ ਦੂਜੇ ਨਾਲ ਫੇਰ ਮਿਲ ਕੇ ਨਕਸ਼ੇ ਬਣਾਵਾਂਗੇ, ਨੀਤੀਆਂ ਬਣਾਵਾਂਗੇ। ਇਨਕਲਾਬ ਜਿੰਦਾਬਾਦ।